ਤੇ ਅਸੀਂ ਖੁਦਾ ਦੇ ਨਹੀਂ ਜੇ। ਹਾਲੇਲੂਇਆ। ਹੱਥ ਉਠਾ ਕੇ ਬੋਲੋ। ਪ੍ਰਭੂ ਅਧੀਨ ਜਿਹੜੇ ਆ ਨਾ, ਅਧੀਨ ਉਹਨਾਂ ਨੂੰ ਪਸੰਦ ਕਰਦਾ ਆ। ਜੇ ਅਸੀਂ ਅਧੀਨ ਹੋਵਾਂਗੇ ਤੇ ਤਾਂ ਸਾਨੂੰ ਖੁਦਾ ਪਸੰਦ ਕਰੇਗਾ। ਲਿਖਿਆ ਮੱਤੀ ਦੀ ਇੰਜੀਲ ਪੰਜ ਅਧਿਆਇ ਦੇ ਵਿੱਚ, ਪੜ੍ਹੀਏ।
ਪੰਜ ਤਿੰਨ।
ਹਾਂਜੀ।
ਧੰਨ ਉਹ ਜਿਹੜੇ ਦਿਲ ਦੇ ਗਰੀਬ ਹਨ, ਕਿਉਂ ਜੋ ਸਵਰਗ ਦਾ ਰਾਜ ਉਹਨਾਂ ਦਾ ਹੈ।
ਹਾਂ, ਹਾਲੇਲੂਇਆ। ਜਿਹੜੇ ਕੀ ਨੇ? ਦਿਲ ਦੇ ਗਰੀਬ ਨੇ, ਸਵਰਗ ਦਾ ਰਾਜ ਉਹਨਾਂ ਦਾ ਆ। ਜੇ ਅਸੀਂ ਦਿਲ ਦੇ ਗਰੀਬ ਹੋ। ਪੰਜ ਵੀ ਪੜੋ।
ਧੰਨ ਉਹ ਜਿਹੜੇ ਹਲੀਮ ਹਨ, ਕਿਉਂ ਜੋ ਉਹ ਧਰਤੀ ਦੇ ਵਾਰਸ ਹੋਣਗੇ।
ਹਲੀਮ ਹਨ, ਹਾਲੇਲੂਇਆ। ਜੇ ਹਲੀਮ ਹੋਵਾਂਗੇ, ਮਨ ਦੇ ਗਰੀਬ ਹੋਵਾਂਗੇ ਤੇ ਧਰਤੀ ਦੇ ਵਾਰਿਸ ਹੋਵਾਂਗੇ। ਧਰਤੀ ਦੇ ਉੱਤੇ ਸਾਨੂੰ ਬਰਕਤ ਮਿਲੇਗੀ, ਸਾਨੂੰ ਆਸ਼ੀਸ਼ ਮਿਲੇਗੀ। ਹਲੀਮ ਹੋਣਾ, ਕੋਸ਼ਿਸ਼ ਕਰੋ ਜਿੰਨਾ ਨਮਰ ਹੋ ਸਕਦੇ ਹੋ। ਨੀਵੇਂ ਹੋਵਾਂਗੇ ਤੇ ਬਰਕਤ ਦੇ ਆਸ਼ੀਸ਼ ਦੇ ਅਸੀਂ ਕਾਰਨ ਬਣ ਸਕਦੇ ਹਾਂ। ਦੂਸਰਿਆਂ ਲਈ ਵੀ ਆਸ਼ੀਸ਼ ਦਾ ਕਾਰਨ ਬਣ ਸਕਦੇ ਹਾਂ, ਆਪਣੇ ਲਈ ਵੀ, ਪਰਿਵਾਰ ਦੇ ਲਈ ਵੀ, ਘਰ ਦੇ ਲਈ ਵੀ। ਪਰ ਜਦੋਂ ਅਸੀਂ ਨੀਵੇਂ ਨਹੀਂ ਹੁੰਦੇ, ਉਦੋਂ ਫਿਰ ਖੁਦਾ ਕਹਿੰਦਾ ਠੀਕ ਹੈ। ਤੁਹਾਨੂੰ ਪਤਾ ਪਹਿਲਾ ਪਾਪ ਜਿਹੜਾ ਹੋਇਆ, ਪਹਿਲਾ ਪਾਪ ਕਿੱਥੇ ਹੋਇਆ? ਉਹ ਬੋਲੋ ਸਾਰੇ, ਉੱਚੀ ਬੋਲੋ, ਕਿੱਥੇ ਹੋਇਆ? ਹਾਂ ਨਾ, ਸਵਰਗ 'ਚ। ਸਵਰਗ 'ਚ ਪਾਪ ਹੋ ਸਕਦਾ ਹੈ ਨਾ? ਤੇ ਕਾਹਦਾ ਪਾਪ ਸੀ ਉਹ? ਘਮੰਡ ਦਾ। ਲੂਸੀਫਰ ਨੇ ਘਮੰਡ ਕੀਤਾ ਕਿ ਮੈਂ ਪਰਮੇਸ਼ਵਰ ਨਾਲੋਂ ਉੱਚਾ ਸਿੰਘਾਸਣ ਬਣਾਵਾਂਗਾ, ਜਦ ਕਿ ਖੁਦਾ ਨੇ ਉਸ ਨੂੰ ਆਪਣੇ ਬਰਾਬਰ, ਆਪਣੇ ਤੋਂ ਥੋੜਾ ਘੱਟ ਬਣਾਇਆ, ਪਰ ਉਸਨੇ ਘਮੰਡ ਕਰ ਲਿਆ, ਪਾਪ ਉਹਦੇ ਦਿਮਾਗ 'ਚ ਆ ਗਿਆ। ਜਦੋਂ ਇਹਦਾ ਮਤਲਬ ਜਦੋਂ ਘਮੰਡ ਆਉਂਦਾ ਆ ਨਾ, ਉਦੋਂ ਪਾਪ ਹੁੰਦਾ ਆ। ਤੇ ਵਚਨ 'ਚ ਲਿਖਿਆ ਕਹਾਵਤਾਂ ਦੇ ਵਿੱਚ, ਡਿੱਗਣ ਤੋਂ ਪਹਿਲਾਂ ਘਮੰਡ ਤੇ ਨਾਸ਼ ਹੋਣ ਤੋਂ ਪਹਿਲਾਂ ਘਮੰਡੀ ਰੂਹ ਆਉਂਦੀ ਹੈ। ਕਸੇ ਕਿਸੇ ਵੀ ਗੱਲ ਦਾ ਘਮੰਡ ਨਾ ਕਰਿਆ ਕਰੋ, ਹਲੀਮ ਹੀ ਰੱਖਿਆ ਕਰੋ। ਹਾਲੇਲੂਇਆ। ਜੋ ਕੁਛ ਵੀ ਸਾਨੂੰ ਖੁਦਾ ਨੇ ਦਿੱਤਾ ਆ, ਉਹਦਾ ਕਦੀ ਘਮੰਡ ਨਹੀਂ ਕਰਨਾ। ਜਿਹੜੀ ਚੀਜ਼ ਤੁਹਾਨੂੰ ਖੁਦਾ ਨੇ ਦਿੱਤੀ ਹੈ ਨਾ, ਤੇ ਤੁਹਾਨੂੰ ਲੱਗਦੀ ਹੈ ਚੰਗੀ ਹੈ, ਤੇ ਸਿਰਫ ਉਹਨੂੰ ਵੇਖ ਕੇ ਧੰਨਵਾਦ ਹੀ ਕਰਿਆ ਕਰੋ। ਹਾਲੇਲੂਇਆ। ਇਹ ਕਿਹਾ ਕਰੋ, ਪ੍ਰਭੂ ਕਿਤੇ ਮੇਰੀ ਜ਼ਿੰਦਗੀ 'ਚ ਘਮੰਡ ਨਾ ਆ ਜਾਵੇ, ਮੇਰੀ ਜ਼ਿੰਦਗੀ 'ਚ ਕਿਸੇ ਵੀ ਗੱਲ ਦਾ, ਧਨ, ਦੌਲਤ, ਪੈਸਾ, ਬੱਚੇ, ਕਿਸੇ ਚੀਜ਼ ਦਾ ਘਮੰਡ ਨਹੀਂ ਆਉਣਾ ਚਾਹੀਦਾ। ਸਾਨੂੰ ਪ੍ਰਭੂ ਦੇ ਸ਼ੁਕਰਗੁਜ਼ਾਰ ਹੋਣਾ ਹੈ। ਹਾਲੇਲੂਇਆ, ਹਾਲੇਲੂਇਆ। ਹਲੀਮ ਹੋ ਕੇ ਇਹ ਗੁਨਾਹ ਕਰ ਗਏ, ਉੱਥੇ ਪਾਪ ਹੋ ਗਿਆ, ਸਵਰਗ ਤੋਂ ਸੁੱਟਿਆ ਗਿਆ ਕਿਉਂਕਿ ਇਸਨੇ ਘਮੰਡ ਕਰ ਲਿਆ। ਅੱਜ ਵੀ ਜਦੋਂ ਸਾਡੀ ਜ਼ਿੰਦਗੀ 'ਚ ਘਮੰਡ ਆਉਂਦਾ ਤਾਂ ਉਹ ਸ਼ੈਤਾਨ ਹੀ ਲੈ ਕੇ ਆਉਂਦਾ ਹੈ।
ਯਿਸੂ ਮਸੀਹ ਨੇ ਸਾਨੂੰ ਉਦਾਹਰਨ ਦਿੱਤੀ, ਇੰਨਾ ਵੱਡਾ ਪਰਮੇਸ਼ਰ ਹੋਣ ਦੇ ਬਾਵਜੂਦ ਇੱਕ ਗਧੀ ਦੇ ਬੱਚੇ ਤੇ ਬੈਠ ਕੇ ਆ ਰਿਹਾ। ਬੋਲੋ ਹਾਲੇਲੂਇਆ। ਕੀ ਅਸੀਂ ਆਪਣੇ ਆਪ ਨੂੰ ਹਲੀਮ ਕਰਾਂਗੇ ਸਿਸਟਰ ਤੇ? ਆਪਣੇ ਆਪ ਨੂੰ ਨਮਰ ਕਰ ਸਕਦੇ ਹਾਂ? ਆਪਣੇ ਆਪ ਨੂੰ ਪ੍ਰਭੂ ਦੇ ਨਜ਼ਦੀਕ ਲੈ ਕੇ ਆ ਸਕਦੇ ਹਾਂ? ਅਸੀਂ ਕਹਿ ਸਕਦੇ ਹਾਂ ਕਿ ਖੁਦਾ, ਮੈਂ ਤੇਰੇ ਵਚਨ ਨੂੰ ਪੂਰਿਆਂ ਕਰਦਾ ਜਿੱਦਾਂ ਤੂੰ ਕੀਤਾ ਹੈ। ਹਾਲੇਲੂਇਆ। ਯਿਸੂ ਮਸੀਹ ਨੇ ਕਿਹਾ ਨਾ, ਪੌਲੁਸ ਕਹਿੰਦਾ ਤੁਹਾਡਾ ਉਹੀ ਸੁਭਾਅ ਹੋਵੇ ਜੋ ਯਿਸੂ ਮਸੀਹ ਦਾ ਸੀਗਾ। ਇਸ ਤਰ੍ਹਾਂ ਦਾ ਸੁਭਾਅ ਰੱਖਿਆ ਕਰੋ, ਹਲੀਮ ਹੋ ਕੇ, ਨਮਰ ਹੋ ਕੇ, ਅਧੀਨ ਹੋ ਜਾਓ। ਚੇਲਿਆਂ ਦੇ ਵਿੱਚ ਵੀ ਇਹੋ ਲੜਾਈ ਹੁੰਦੀ ਸੀ ਵੀ ਸਾਡੇ 'ਚ ਵੱਡਾ, ਅੱਜ ਵੀ ਇਹੋ ਹੀ ਲੜਾਈ ਲੱਗੀ ਸਾਡੇ ਸਾਰਿਆਂ 'ਚ ਹੀ ਵੀ ਮੈਂ ਵੱਡਾ ਤੇ ਮੈਂ ਵੱਡਾ। ਕਲੀਸਿਆ ਵਾਲੇ ਕਹੀ ਜਾਂਦੇ ਅਸੀਂ ਵੱਡੇ, ਪਾਸਟਰ ਕਹੀ ਜਾਂਦੇ, ਹਨਾ। ਤੇ ਯਿਸੂ ਮਸੀਹ ਨੇ ਕਿਹਾ ਜੇ ਤੁਸੀਂ ਵੱਡੇ ਹੋਣਾ ਚਾਹੁੰਦੇ ਹੋ ਤੇ ਕੀ ਬਣ ਜਾਓ? ਦਾਸ ਬਣ ਜਾਓ, ਹਲੀਮ ਹੋ ਜਾਓ, ਨਮਰ ਹੋ ਜਾਓ। ਜਦੋਂ ਅਸੀਂ ਨਮਰ ਹੋਵਾਂਗੇ, ਸਾਡਾ ਖੁਦਾ ਸਾਨੂੰ ਉੱਚਿਆਂ ਕਰੇਗਾ। ਬੋਲੋ ਹਾਲੇਲੂਇਆ। ਹੱਥ ਉਠਾ ਕੇ ਬੋਲੋ, ਉੱਚੀ ਆਵਾਜ਼ 'ਚ ਬੋਲੋ। ਅਸੀਂ ਕਿਸੇ ਦੀ ਸੁਣੀ ਸੁਣਾਈ ਗੱਲ ਕਰਦੇ ਹਾਂ ਨਾ, ਕਿਸੇ ਨੇ ਆ ਕੇ ਮੈਨੂੰ ਕਹਿ ਤਾ ਵੀ ਆਹ ਭਾਈ ਨੇ, ਭਾਈ ਕਾਲੇ ਨੇ ਇੱਦਾਂ ਕੀਤਾ, ਤੇ ਮੈਂ ਭਾਈ ਕਾਲੇ ਨਾਲ ਗੱਲ ਕਰਨ ਦੀ ਬਜਾਏ ਪਹਿਲਾਂ ਹੀ ਆਪਣਾ ਗੁੱਸਾ, ਸੁਣੀਆਂ ਸੁਣਾਈਆਂ ਗੱਲਾਂ ਲੋਕੀ ਬਹੁਤ ਕਰਦੇ ਔਰ ਸਾਡਾ ਪਾਰਾ ਹਾਈ ਹੋ ਜਾਂਦਾ ਔਰ ਅਸੀਂ ਝੱਟ ਫੋਨ ਲਾ ਲੈਂਦੇ, ਭਾਈ ਤੂੰ ਇੱਦਾਂ ਕਿੱਦਾਂ ਮੈਨੂੰ ਕਹਿ ਤਾ। ਤੇ ਜੇ ਉਸੇ ਗੱਲ ਨੂੰ ਅਸੀਂ ਸਬਰ 'ਚ ਰੱਖਾਂਗੇ ਤੇ ਆਪੇ ਸਾਰੀਆਂ ਗੱਲਾਂ ਕੀ ਹੋ ਜਾਣੀਆਂ? ਸਾਫ਼ ਹੋ ਜਾਣੀਆਂ। ਹਾਲੇਲੂਇਆ। ਤੁਸੀਂ ਸੱਚਾਈ ਨਾਲ ਚੱਲੋਗੇ ਨਾ, ਕਿਸੇ ਗੱਲ ਦਾ ਮੁਸ਼ਕਲ ਨਹੀਂ ਆਏਗੀ। ਹੋ ਸਕਦਾ ਥੋੜ੍ਹਾ ਸਮਾਂ ਸੱਚਾਈ ਦੇ ਵਿੱਚ ਰਹਿ ਕੇ ਦਿੱਕਤ ਹੁੰਦੀ ਹੈ, ਮੁਸ਼ਕਲ ਹੁੰਦੀ ਹੈ, ਪਰ ਜਦੋਂ ਅਸੀਂ ਉਹਨੂੰ ਸਬਰ ਨਾਲ ਲੈ ਕੇ ਚੱਲਾਂਗੇ ਤੇ ਉਹ ਸਾਡੇ ਲਈ ਆਸ਼ੀਸ਼ ਦਾ ਕਾਰਨ ਬਣੇਗਾ। ਬੋਲੋ ਹਾਲੇਲੂਇਆ। ਇਸ ਕਰਕੇ ਕਦੀ ਵੀ ਕਿਸੇ ਦੀ ਗੱਲ ਨੂੰ ਸੁਣ ਲਓ ਤੇ ਕਹੋ ਠੀਕ ਹੈ, ਕੋਈ ਨਹੀਂ, ਜਦੋਂ ਮੇਰੇ ਨਾਲ ਉਹ ਕਰੇਗਾ ਤੇ ਫਿਰ ਮੈਂ ਕਰਾਂਗਾ। ਅੱਜ ਕੱਲ੍ਹ ਦੁਨੀਆ ਇਸੇ ਤਰ੍ਹਾਂ ਕਰ ਰਹੀ, ਇੱਧਰ ਦੀ ਗੱਲ ਇੱਧਰ, ਇੱਧਰ ਦੀ ਗੱਲ ਇੱਧਰ, ਔਰ ਲੜਾਈਆਂ ਵੱਧ ਰਹੀਆਂ ਨੇ। ਰਿਸ਼ਤੇਦਾਰਾਂ ਭੈਣ ਭਰਾਵਾਂ ਦੇ ਵਿੱਚ ਲੜਾਈਆਂ ਕਰਾਈ ਜਾ ਰਹੇ ਆ, ਇੱਧਰ ਉੱਧਰ ਦੀਆਂ ਲੜਾਈਆਂ ਹੋਈਆਂ ਜਾ ਰਹੀਆਂ ਨੇ। ਕਿਉਂ? ਕਿਉਂਕਿ ਹਲੀਮ ਨਹੀਂ ਨਾ ਆਪਾਂ। ਅਸੀਂ ਸੁਣ ਕੇ ਬਰਦਾਸ਼ਤ ਨਹੀਂ ਕਰ ਪਾ ਰਹੇ ਵੀ ਕੋਈ ਮੇਰੇ ਪ੍ਰਤੀ ਮੇਰੇ ਵਾਸਤੇ ਇੰਨੀ ਗੱਲ ਕਰਦੇ। ਯਿਸੂ ਮਸੀਹ ਨੂੰ ਤੇ ਬਹੁਤ ਬੁਰਾ ਬੋਲਿਆ ਗਿਆ, ਯਿਸੂ ਮਸੀਹ ਨੂੰ ਤੇ ਬਹੁਤ ਮਾੜਾ ਕਿਹਾ ਗਿਆ। ਯਿਸੂ ਮਸੀਹ ਨੂੰ ਸਾਰੀ ਰਾਤ ਠੱਠੇ ਕਰਦੇ ਰਹੇ, ਉਹ ਮਜ਼ਾਕ ਕਰਦੇ ਰਹੇ, ਠੱਠੇ ਕਰਦੇ ਰਹੇ, ਪਰ ਯਿਸੂ ਨੇ ਫਿਰ ਵੀ ਉਹਨਾਂ ਨੂੰ ਜਵਾਬ ਨਹੀਂ ਦਿੱਤਾ। ਬੋਲੋ ਹਾਲੇਲੂਇਆ। ਹਲੀਮ ਕਰਨਾ ਆਪਣੇ ਆਪ ਨੂੰ। ਪੜ੍ਹੀਏ ਅੱਗੇ।
ਧੰਨ ਉਹ ਜਿਹੜੇ
ਹੂੰ ਨਹੀਂ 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 ਇੱਕੀ ਦੇ ਚ ਛੇ ਆਇਤ ਤੋਂ।
ਤਾਂ ਚੇਲਿਆਂ ਨੇ ਜਾ ਕੇ ਜੀਕਰ ਯਿਸੂ ਨੇ ਹੁਕਮ ਦਿੱਤਾ ਸੀ, ਤਿਹਾ ਹੀ ਕੀਤਾ ਅਤੇ ਗਧੀ ਨੂੰ ਬੱਚੇ ਸਣੇ ਲਿਆਏ ਅਤੇ ਆਪਣੇ ਕੱਪੜੇ ਉਹਨਾਂ ਉੱਤੇ ਪਾ ਦਿੱਤੇ ਅਤੇ ਉਹ ਉਹ ਉਹਨਾਂ ਤੇ ਚੜ੍ਹ ਬੈਠਾ।
ਹੂੰ। ਹੂੰ। ਹਾਂ। ਹੂੰ। ਹਾਂ। ਹੂੰ। ਹੂੰ। ਹਾਂ।
ਅਤੇ ਭੀੜ ਦੇ ਬਹੁਤਿਆਂ ਲੋਕਾਂ ਨੇ ਆਪਣੇ ਕੱਪੜੇ ਰਸਤੇ ਵਿੱਚ ਵਿਛਾਏ।
ਹੂੰ। ਭੀੜ ਦੇ ਬਹੁਤੇ ਲੋਕਾਂ ਨੇ ਆਪਣੇ ਕੱਪੜੇ ਰਸਤੇ ਵਿੱਚ ਵਿਛਾਏ।
ਪਰ ਹੋਰਨਾਂ ਨੇ ਬਿਰਛਾਂ ਦੀਆਂ ਟਾਹਲੀਆਂ ਵੱਢ ਕੇ
ਬਿਰਛਾਂ ਦੀਆਂ ਟਾਹਲੀਆਂ ਵੱਢ ਕੇ ਰਸਤੇ ਦੇ ਵਿੱਚ ਵਿਛਾ ਦਿੱਤੀਆਂ।
ਰਸਤੇ ਵਿੱਚ ਵਿਛਾ ਦਿੱਤੀਆਂ। ਅਤੇ ਭੀੜ ਜਿਹੜੀ ਉਹਦੇ ਅੱਗੇ ਪਿੱਛੇ ਚੱਲੀ ਜਾਂਦੀ ਸੀ, ਉੱਚੀ ਆਵਾਜ਼ ਨਾਲ ਆਖਣ ਲੱਗੀ, ਹੋਸੰਨਾ ਦਾਊਦ ਦੇ ਪੁੱਤਰ ਨੂੰ,
ਹੂੰ। ਹੂੰ। ਹੋਸਨਾ ਦਾਊਦ ਦੇ ਪੁੱਤਰ ਨੂੰ,
ਮੁਬਾਰਕ ਉਹ ਜਿਹੜਾ ਪ੍ਰਭੂ ਦੇ ਨਾਮ ਉੱਤੇ ਆਉਂਦਾ ਹੈ।
ਮੁਬਾਰਕ ਉਹ ਜਿਹੜਾ ਪ੍ਰਭੂ ਦੇ ਨਾਮ ਉਤੇ ਆਉਂਦਾ ਹੈ। ਬੋਲੋ ਹਾਲੇਲੂਇਆ। ਹੁਣ ਯਿਸੂ ਮਸੀਹ ਗਧੀ ਦੇ ਬੱਚੇ ਤੇ ਸਵਾਰ ਆ ਤੇ ਯਿਸੂ ਮਸੀਹ ਦੇ ਨਾਲ ਨਾਲ ਗਧੇ ਦਾ ਵੀ ਕੀ ਹੋ ਗਿਆ? ਸਵਾਗਤ। ਜੇ ਤੁਸੀਂ ਯਿਸੂ ਮਸੀਹ ਨੂੰ ਕੈਰੀ ਕਰੋਗੇ ਨਾ, ਤੁਹਾਡੀ ਇੱਜ਼ਤ ਹੋਏਗੀ। ਹਾਲੇਲੂਇਆ। ਤੁਹਾਡੀ ਜ਼ਿੰਦਗੀ 'ਚ ਸੱਚਮੁੱਚ ਯਿਸੂ ਮਸੀਹ ਹੋਏਗਾ ਨਾ, ਤੁਸੀਂ ਜਿੱਥੇ ਜਾਓਗੇ ਤੇ ਲੋਕ ਤੁਹਾਡੀ ਇੱਜ਼ਤ ਕਰਨਗੇ। ਕਿਉਂ? ਕਿਉਂਕਿ ਪ੍ਰਭੂ ਹੈ ਤੁਹਾਡੀ ਜ਼ਿੰਦਗੀ ਦੇ ਵਿੱਚ। ਪ੍ਰਭੂ ਵਾਲੀਆਂ ਗੱਲਾਂ, ਪ੍ਰਭੂ ਵਾਲਾ ਸੁਭਾਅ, ਲੋਕ ਤੁਹਾਨੂੰ ਦੇਖ ਕੇ ਕਹਿਣਗੇ ਵਾਕਿਆ ਹੀ ਇਹ ਯਿਸੂ ਮਸੀਹ ਵਾਲਾ ਆ, ਇਹ ਪ੍ਰਭੂ ਵਾਲਾ ਆ। ਜਦੋਂ ਜਿੰਨਾ ਚਿਰ ਯਿਸੂ ਮਸੀਹ ਇਸ ਗਧੀ ਦੇ ਬੱਚੇ ਤੇ ਸਵਾਰ ਸੀਗਾ, ਉਹਦੀ ਬੜੀ ਇੱਜ਼ਤ ਹੋਈ ਹੈ। ਜਿੰਨਾ ਚਿਰ ਤੁਸੀਂ ਸੰਗਤੀ ਵਾਲੇ, ਬੰਦਗੀ ਵਾਲੇ ਬਣੇ ਰਹੋਗੇ, ਤੁਹਾਡੀ ਸਭ ਇੱਜ਼ਤ ਕਰਨਗੇ। ਬੋਲੋ ਹਾਲੇਲੂਇਆ। ਪਰ ਜਦੋਂ ਤੁਸੀਂ ਖੁਦਾ ਦੀ ਹਜ਼ੂਰੀ ਨੂੰ ਛੱਡੋਗੇ, ਫਿਰ ਕੋਈ ਇੱਜ਼ਤ ਨਹੀਂ। ਇਸ ਕਰਕੇ ਪ੍ਰਭੂ ਦੇ ਵਿੱਚ ਬਣੇ ਰਹੋ, ਪ੍ਰਭੂ ਨੂੰ ਲੈ ਕੇ ਚੱਲੋ। ਅੱਗੇ ਚੱਲੀਏ।
ਪਰਮ ਧਾਮ ਵਿੱਚ ਹੋਸਨਾ।
ਹੂੰ।
ਅਤੇ ਜਦ ਉਹ ਯਰੂਸ਼ਲਮ ਵਿੱਚ ਵੜਿਆ,
ਧਿਆਨ ਨਾਲ ਸੁਣਿਓ, ਜਦ ਯਰੂਸ਼ਲਮ ਦੇ ਵਿੱਚ ਵੜਿਆ, ਹਾਂ।
ਤਾਂ ਸਾਰਾ ਸ਼ਹਿਰ ਇਹ ਆਖ ਕੇ ਹਿੱਲ ਗਿਆ ਕਿ ਇਹ ਕੌਣ ਹੈ?
ਹੂੰ। ਇਹ ਕੌਣ ਹੈ?
ਤਾਂ ਲੋਕਾਂ ਨੇ ਆਖਿਆ, ਇਹ ਯਿਸੂ ਗਲੀਲ ਦੇ ਨਾਸਰਤ ਦਾ ਨਬੀ ਹੈ।
ਹੂੰ। ਹੂੰ।
ਯਿਸੂ ਹੈਕਲ ਵਿੱਚ।
ਹੂੰ।
ਪਰ ਫਿਰ ਯਿਸੂ ਪਰਮੇਸ਼ਰ ਦੀ ਹੈਕਲ ਵਿੱਚ ਗਿਆ
ਹੂੰ। ਪਰਮੇਸ਼ਵਰ ਦੀ ਹੈਕਲ ਵਿੱਚ ਗਿਆ।
ਅਤੇ ਉਹਨਾਂ ਸਭਨਾਂ ਨੂੰ ਜਿਹੜੇ ਹੈਕਲ ਵਿੱਚ ਵੇਚਦੇ ਅਤੇ
ਹੂੰ। ਹੈਕਲ ਵਿੱਚ ਵੇਚਦੇ ਅਤੇ ਹੂੰ।
ਮੁੱਲ ਲੈਂਦੇ ਸਨ, ਕੱਢ ਦਿੱਤਾ।
ਹਾਂ, ਯਿਸੂ ਮਸੀਹ ਨੇ ਹੈਕਲ ਨੂੰ ਸਾਫ਼ ਕੀਤਾ। ਬੋਲੋ ਹਾਲੇਲੂਇਆ। ਯਰੂਸ਼ਲਮ 'ਚ ਜਾ ਕੇ ਉਹਨੇ ਕੀ ਕੀਤਾ? ਹੈਕਲ ਨੂੰ ਸਾਫ਼ ਕੀਤਾ। ਕਿਉਂ? ਉੱਥੇ ਵਪਾਰ ਹੋ ਰਿਹਾ ਸੀ, ਹੈਕਲ ਦੇ ਵਿੱਚ ਵਪਾਰ ਹੋ ਰਿਹਾ ਸੀ, ਹੈਕਲ ਦੇ ਵਿੱਚ ਬਹੁਤ ਕੁਝ ਵੇਚਿਆ ਜਾ ਰਿਹਾ, ਖਰੀਦਿਆ ਜਾ ਰਿਹਾ ਸੀ। ਔਰ ਯਿਸੂ ਮਸੀਹ ਨੇ ਕਿਹਾ ਤੁਸੀਂ ਪਰ